ਲਾਈਨ ਦਾ ਧਿਆਨ ਰੱਖਿਆ।
ਕੱਟਿਆ ਹੋਇਆ ਫੇਰ ਤਾਂ ਇਹਨਾਂ ਦੇ
ਬਾਹਰ ਨਹੀਂ ਨਿਕਲਣਾ ਹੁੰਦਾ। ਪਿੱਛੇ ਲਾਈਨ ਦਾ ਧਿਆਨ ਰੱਖਿਆ ਕਰੋ, ਕਿੰਨੀ ਵਾਰ ਬੋਲਿਆ।
ਹਾਂ, ਉਹ ਇਹਨੇ ਦੁਬਾਰੇ ਕਾਪੀ ਉਹਦੇ ਲਈ ਉਹਨਾਂ ਬਣਨਗੇ ਉਹਦੀ ਬਣੂਗੀ। ਹਾਂ, ਨਵੀਂ, ਹਾਂ ਜੀ, ਹਾਂ। ਇਹ ਕਿੰਨੇ ਟਾਈਮ ਬਾਅਦ ਬਣ ਦਿੰਦੇ ਸਰ? ਮੈਂ ਵੀ ਆਉਣਾ ਹੀ ਤੁਹਾਡੇ ਕੋਲੇ, ਦੇਖਦਾ ਅੱਜ ਟਾਈਮ ਕੱਢ ਕੇ ਆਉਣਾ ਤੁਹਾਡੇ ਕੋਲ। ਬਸ ਬਸ, ਕੋਈ ਨਾ, ਤੁਰਿਆ ਫਿਰਨ ਦੇ ਤੈਨੂੰ ਕੀ, ਜਾਈ ਜਾਣ ਦੇ ਯਾਰ ਉਧਰ ਨੂੰ। ਉਹ ਤੂੰ ਰੋਕ ਨਾ, ਜਾਣ ਦੇ ਉਹਨੂੰ ਲਖੀਰ ਤੇ, ਲਖੀਰ ਤੇ ਜਾਣ ਦੇ, ਕੋਈ ਨਾ। ਗਿੱਟੇ ਫੜ ਲਾ, ਬਸ ਫੜ, ਫੜੀ ਰੱਖ।
ਫੜੀ ਰੱਖ, ਫੜੀ ਰੱਖ।
ਕੁਛ ਨਹੀਂ, ਲਾ ਲੈਂਦੇ ਜ਼ੋਰ।
ਲਾ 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 ਲਾ।
ਸਾਡੇ ਪਿੰਡ ਦੀ ਆ ਸੀਨੀਵਾਲ ਦੇ, ਕੋਈ ਨਾ ਇਹ।